ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰੁਣ ਸ਼ੁਕਲਾ। ਇਸ ਸਮੇਂ ਖੜੇ ਹਾਂ ਤੁਸੀਂ ਚੰਡੀਗੜ੍ਹ ਖਰੜ ਮਾਰਗ ਤੇ। ਦੇਖ ਸਕਦੇ ਹੋ ਤੁਸੀਂ ਸਿੱਧੀਆਂ ਤਸਵੀਰਾਂ ਇਹ ਚੰਡੀਗੜ੍ਹ ਖਰੜ ਮਾਰਗ ਦੀਆਂ ਨੇ। ਖਰੜ ਦਾ ਬੱਸ ਸਟੈਂਡ ਹੈ, ਤੁਸੀਂ ਦੇਖ ਸਕਦੇ ਹੋ, ਜਿੱਥੇ ਹਜ਼ਾਰਾਂ ਪੈਸੇਂਜਰ ਦਿਨ ਦੇ ਵਿੱਚ ਸਫ਼ਰ ਕਰਦੇ ਨੇ, ਪਰ ਇਸ ਟਾਈਮ ਇਸ ਵਿੱਚ ਸਰਨਾਟਾ ਛਾਇਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਸੜਕਾਂ ਦੀ ਆਵਾਜਾਈ ਤੁਸੀਂ ਦੇਖੋ, ਬਿਲਕੁਲ ਸਿਰਫ ਐਮਰਜੈਂਸੀ ਸੇਵਾਵਾਂ ਹੀ ਚੱਲ ਰਹੀਆਂ ਨੇ, ਬਾਕੀ ਸੁੰਨਮਸਾਨ। ਇਹ ਉਹ ਬਿਜ਼ੀ ਰੂਟ ਹੈ ਜਿੱਥੇ ਸੈਂਕੜੇ ਹਜ਼ਾਰਾਂ ਗੱਡੀਆਂ ਦਾ 24 ਘੰਟੇ ਜਾਮ ਰਹਿੰਦਾ ਹੈ। ਤੁਸੀਂ ਦੇਖ ਸਕਦੇ ਹੋ ਸਰਨਾਟਾ ਬਿਲਕੁਲ। ਕਿਸਾਨਾਂ ਵੱਲੋਂ ਪੰਜਾਬ ਬੰਦ ਦਾ ਅੱਜ ਸੱਦਾ ਦਿੱਤਾ ਗਿਆ ਹੈ। ਇਸ ਦੇ ਮੱਦੇਨਜ਼ਰ ਚੱਲਦੇ ਹੋਏ ਸਰਨਾਟਾ ਛਾਇਆ ਚਾਰੇ ਪਾਸੇ। ਕਿਸਾਨ ਜਥੇਬੰਦੀਆਂ ਨੂੰ ਚਾਰੋਂ ਪਾਸੋਂ ਸਪੋਰਟ ਮਿਲ ਰਹੀ ਹੈ, ਜਿਸ ਦੇ ਬਾਜ਼ਾਰ, ਖਰੜ ਦੇ ਬਾਜ਼ਾਰ ਹੋਣ ਚਾਹੇ ਸੜਕਾਂ ਹੋਣ, ਆਵਾਜਾਈ ਬਿਲਕੁਲ ਠੱਪ ਹੈ। ਜੇ ਟੂਲ ਪਲਾਜ਼ਾ ਦੀ ਗੱਲ ਕਰੀਏ ਤਾਂ ਟੂਲ ਪਲਾਜ਼ਾ ਦੇ ਉੱਤੇ ਵੀ ਜਾਮ ਲੱਗਿਆ ਹੈ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਖਰੜ ਬੱਸ ਸਟੈਂਡ ਦੀਆਂ ਨੇ, ਜਿੱਥੇ ਸਰਨਾਟਾ ਛਾਇਆ ਹੋਇਆ ਹੈ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਪੈਸੇਂਜਰ ਬੈਠੇ ਨੇ, ਗੱਲਬਾਤ ਕਰਦੇ ਨੇ, ਕੋਸ਼ਿਸ਼ ਕਰਦੇ ਹਾਂ। ਭਾਜੀ, ਕਿੱਥੇ ਜਾਣਾ ਜੀ? ਕਿੱਥੇ ਜਾਣਾ ਹੈ? कहाँ जाना है? ਕਿੱਥੇ ਜਾਣਾ ਭਾਜੀ? ਲੁਧਿਆਣੇ ਜਾਣਾ। ਬੱਸ ਨੂੰ ਉਡੀਕਦੇ ਹੋ?
ਹਾਂਜੀ।
ਬੱਸ ਤਾਂ ਅੱਜ ਬੰਦ ਹੈ, ਇਸ ਕਰਕੇ ਪਰੇਸ਼ਾਨ ਹੋ ਰਹੇ ਹੋ?
परेशानी तो हो ही रही है भैया।
ਪਰੇਸ਼ਾਨੀ ਹੋ ਰਹੀ ਹੈ?
हाँ।
ਅੱਜ ਕਿਸਾਨਾਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਹੈ, ਉਹਨਾਂ ਦੀਆਂ ਮੰਗਾਂ।
किसान भी अपनी जगह ठीक है यार, आप पब्लिक भी अपनी जगह ठीक है, परेशानी भी अपनी जगह ठीक है। किसानों में आप थोड़ी गलत थोड़ी बोल सकते हैं। वो अपनी जगह ठीक है, ये अपन यहाँ परेशानी हो रही है, आप अपनी जगह ठीक है।
ਕਿਸਾਨ ਵੀ ਪਰੇਸ਼ਾਨ ਹੋ ਰਹੇ हैं ਲਗਭਗ।
हाँ, पर किसान परेशान ਹੋ ਰਹੇ हैं ना, सरकार की गलती है ना, आपने क्यों परेशान हो, इतना परेशान कर रखा भाई?
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
बस सरकार को यही चाहता है भाई, किसान का हक है ना, तो उसका हक वापस दे।
जी।
जो मांगे की बोली तो मैं अपना पूरी करे। तो यही चाहते हैं भैया।
ਹੋਰ ਵੀ ਬੰਦੇ ਬੈਠੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਨੇ। ਕਿੱਥੋਂ ਜਾਣਾ ਸਰ ਤੁਸੀਂ?
ਮਨਾਲੀ।
ਮਨਾਲੀ। ਬੱਸ ਨੂੰ ਉਡੀਕਦੇ ਹੋ?
ਹਾਂ ਜੀ।
ਤਾਂ ਕੁਛ ਨਾਲ ਗੱਲਬਾਤ ਹੋਈ, ਕੁਛ ਦੱਸਿਆ ਕਿਸੇ ਨੇ ਇੱਥੇ?
ਕੁਛ ਨਹੀਂ, ਉਹ ਹੋ ਰਿਹਾ ਨਾ ਉਧਰ।
ਪਹਿਲਾਂ ਪਤਾ ਸੀਗਾ ਤੁਹਾਨੂੰ ਅੱਜ ਪੰਜਾਬ ਬੰਦ ਹੈ?
ਨਹੀਂ, ਬੰਦ ਨਹੀਂ ਸੀਗਾ ਨਾ ਪਤਾ।
ਅੱਛਾ, ਬੰਦ ਨਹੀਂ ਸੀਗਾ। ਲਗਭਗ 4 ਵਜੇ ਤੱਕ ਤਾਂ ਪੰਜਾਬ ਬੰਦ ਹੈ, ਫਿਰ 4 ਵਜੇ ਤੱਕ ਇੱਥੇ ਵੇਟ ਕਰੋਗੇ?
ਕਿਆ ਕਰਨਾ ਪਏਗਾ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ, ਦੇਖੋ ਐਡਜਸਟਮੈਂਟ ਕਰੋ ਕਿੱਦਾਂ ਵੀ ਹੈ। ਮੰਗਾਂ ਉਹਨਾਂ ਦੀਆਂ ਮੰਨੋ, ਥੋੜ੍ਹਾ ਜਿਹਾ ਹਿਸਾਬ ਕਿਤਾਬ ਨਾਲ ਦੇਖੋ।
ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਤੁਸੀਂ ਦੇਖ ਸਕਦੇ ਹੋ ਟਾਮਾ ਟਾਮਾ ਪੈਸੇਂਜਰ ਖੜਾ ਇੱਥੇ, ਜੋ ਬੱਸ ਦੀ ਉਡੀਕ ਕਰ ਰਹੇ, ਜਿਨ੍ਹਾਂ ਨੂੰ ਨਹੀਂ ਪਤਾ ਸੀ। ਟਾਮਾ ਟਾਮਾ ਪੈਸੇਂਜਰ ਵੇਟ ਕਰ ਰਿਹਾ ਹੈ, ਜਿਨ੍ਹਾਂ ਨੂੰ ਨਹੀਂ ਪਤਾ ਸੀਗਾ ਅੱਜ ਪੰਜਾਬ ਬੰਦ ਹੈ। ਤੁਸੀਂ ਦੇਖ ਸਕਦੇ ਹੋ ਕੁਝ ਆਟੋ ਵੀ ਖੜੇ ਨੇ, ਆਟੋ ਚਾਲਕਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇਹ ਉਹ ਬਿਜ਼ੀ ਰੂਟ ਹੈ ਜਿੱਥੇ ਅੱਜ ਸਰਨਾਟਾ ਛਾਇਆ ਹੋਇਆ ਹੈ, ਜਿੱਥੇ ਹਜ਼ਾਰਾਂ ਗੱਡੀਆਂ ਦਾ ਜਾਮ 24 ਘੰਟੇ ਰਹਿੰਦਾ ਹੈ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਖਰੜ ਬੱਸ ਸਟੈਂਡ ਦੀਆਂ। ਇਹ ਖਰੜ ਬੱਸ ਸਟੈਂਡ ਦਾ ਉਹ ਬਿਜ਼ੀ ਏਰੀਆ ਜਿੱਥੇ ਅੱਜ ਸਰਨਾਟਾ ਛਾਇਆ ਹੋਇਆ ਪੰਜਾਬ ਮੱਦੇਨਜ਼ਰ। ਪੰਜਾਬ ਬੰਦ ਨੂੰ ਵੱਖ-ਵੱਖ ਜਥੇਬੰਦੀਆਂ ਵੱਲੋਂ ਸਪੋਰਟ ਦਿੱਤੀ ਗਈ ਹੈ ਤਾਂ ਕਿ ਜੋ ਕਿਸਾਨਾਂ ਦੇ ਮਸਲੇ ਹੱਲ ਕੀਤੇ ਜਾਣ।
ਤੁਸੀਂ ਦੇਖ ਸਕਦੇ ਹੋ, ਉਹ ਬਿਜ਼ੀ ਮਾਰਗ ਹੈ। ਕੁਝ ਆਟੋ ਵਾਲੇ ਭਾਜੀ ਨਾਲ ਵੀ ਗੱਲਬਾਤ ਕਰਾਂਗੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਸਵਾਰੀ ਮਿਲ ਰਹੀ ਹੈ?
ਮੈਂ ਅੱਜ ਇਹ ਕਹਿਣਾ ਚਾਹੁੰਦਾ ਕਿ ਕਿਉਂਕਿ ਸਾਡੇ ਵਰਗਾ ਗਰੀਬ ਬੰਦਾ ਜਾਏਗਾ ਕਿੱਧਰ? ਆਟੋ ਚਲਾ ਕੇ ਹੁਣ ਬੱਚੇ ਪਾਲਣੇ, ਰੋਟੀ ਖਾਣਾ ਹੈ। ਹੁਣ ਸਵਾਰੀ ਤਾਂ ਹੈਗੀ ਹੈ, ਪਰ ਜਾਣੇ ਦਾ ਰਸਤਾ ਨਹੀਂ ਹੈ।
ਕਿਸਾਨ ਵੀ ਬੈਠੇ ਨੇ।
ਕਿਸਾਨ ਵੀ ਬੈਠੇ ਆ, ਹੁਣ ਉਹਨਾਂ ਦੀ ਵੀ ਮਜਬੂਰੀ ਹੈ। ਉਹਨਾਂ ਦਾ ਹੱਲ ਹੋ ਜੇ ਤੇ ਸਭ ਤੋਂ ਬੈਸਟ ਹੈ। ਉਹ ਤਾਂ ਪਰੇਸ਼ਾਨ ਹੋਏ ਰਹੇ ਹੈ, ਪਰ ਉਹਨਾਂ ਦੇ ਸਿਰ ਤੇ ਅਸੀਂ ਵੀ ਪਰੇਸ਼ਾਨ ਹੋ ਰਹੇ।
ਰਸਤੇ ਚਾਰੇ ਪਾਸੇ ਬੰਦ ਹੈ।
ਰਸਤੇ ਸਾਰੇ ਬੰਦ।
ਕਿਸਾਨਾਂ ਨੂੰ ਸਪੋਰਟ ਕਰਦੇ ਹੋ?
ਕਰਦੇ ਆ ਜੀ ਕਿਸਾਨਾਂ ਨੂੰ ਸਪੋਰਟ। ਇਹੋ ਜਿਹੀ ਗੱਲ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਕਿ ਜਿਹੜਾ ਉਹਨਾਂ ਦਾ ਮੰਗ ਹੈ, ਉਹ ਪੂਰਾ ਕਰ ਦੇਣ, ਕਿ ਉਹ ਸਾਡੀ ਪਰੇਸ਼ਾਨੀ ਵੀ ਦੂਰ ਹੋ ਜੇ ਤਾਂ ਉਹਨਾਂ ਦਾ ਵੀ ਆਪਣਾ ਸਹੀ ਹੋ ਜੇ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਜੀ, ਇਹ ਆਟੋ ਚਾਲਕ ਨੇ ਜੋ ਕਹਿ ਰਹੇ ਨੇ ਕਿ ਕਿਸਾਨਾਂ ਦੀਆਂ ਮੰਗਾਂ ਨੂੰ ਪੂਰੀਆਂ ਕਰਿਆ ਜਾਵੇ ਤਾਂ ਜੋ ਕਿ ਸਾਡੇ ਵੀ ਮਸਲੇ ਹੱਲ ਹੋਣ। ਕਿਸਾਨੀ ਦੇ ਨਾਲ ਪੂਰੇ ਪੰਜਾਬ ਦਾ ਮਸਲਾ ਹੱਲ ਹੈ। ਅਗਰ ਮਾਰਕੀਟ ਦੇ ਵਿੱਚ ਕਿਸਾਨ ਦੇ ਕੋਲ ਪੈਸਾ ਹੈ ਤਾਂ ਮਾਰਕੀਟ ਦੇ ਵਿੱਚ ਪੈਸਾ ਹੈ। ਇਸ ਕਰਕੇ ਸਰਕਾਰ ਨੂੰ ਹਰੇਕ ਵਰਗ ਦੇ ਲੋਕਾਂ ਦੀ ਅਪੀਲ ਹੈ ਕਿ ਕਿਸਾਨਾਂ ਦਾ ਮਸਲਾ ਹੱਲ ਕੀਤਾ ਜਾਵੇ ਤਾਂ ਜੋ ਕਿ ਪੰਜਾਬ ਨੂੰ ਦੁਬਾਰਾ ਲੀਹ ਤੇ ਚੜਾਇਆ ਜਾਵੇ। ਧੰਨਵਾਦ।